ये सारा दिन औरत चाय बांटती रहती है, जो भी इसके पास चाय पा देती है जी लो।
ਐਡਾ ਵੱਡਾ ਮੂੰਹ ਹੋਇਆ। ਮੈਂ ਨੌਕਰ ਨਹੀਂ ਲੱਗਾ ਤੇਰਾ। ਬਾਰੀ ਬੰਦ ਕਰੋ ਇੱਥੇ, ਮੈਂ ਨੌਕਰ ਲੱਗਾ ਤੇਰਾ? ਕੀ ਕਰੀ ਜਾਂਦੀ ਆ?
ਪੈਡਾਗਿਰੀ ਖਾਈ ਜਾਂਦੀ ਕੁੱਤੇ ਦੀ ਜਾ ਕੇ।
ਖੋਲੀ ਹੋਈ ਆ ਉਹ।
ਹੋਰ ਉਹ ਵੇਖ, ਹੁਣ ਵੀ ਜਾ ਕੇ ਉਹ ਵੜ ਗਈ ਮੈਡਮ, ਖੋਲ ਲਿਆ ਨੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
इन घर में ये इंसान रहते हैं मोटा, ये है राजू। वाह।
मोटी मम्मी, जिनका काम है सारा दिन जो भी बंदा आए उनको चाय पा कर दी जानी, पता नहीं कौन सा चाय में विटामिन मिनरल्स कोई
वाह, हमारे घर तो हरियाली बहुत है।
क्या है चाय में, ये सारा दिन औरत चाय बांटती रहती है, जो भी इसके पास बोतल निकाल कर चाय पा देती है जी लो।
वाह, ਐਡਾ ਵੱਡਾ ਮੂੰਹ, ਹਾਏ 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 ਹਾਏ। ਤੂੰ ਕਿੱਧਰ ਚੱਲੀ ਆ?
ਮੈਂ ਵੀ ਨਾਲ ਚੱਲੀ ਆ।
ਕੀ ਕਿੱਧਰ ਚੱਲੀ ਐ?
ਮੈਂ ਵੀ ਨਾਲ।
ਤੈਨੂੰ ਕਿਸੇ ਨੇ ਲਿਜਾਣ ਨੂੰ ਕਿਹਾ ਵਾ? ਤੈਨੂੰ ਉੱਤਰ ਥੱਲੇ Prabh, ਐ ਨਹੀਂ ਜਾਈਦਾ ਹੁੰਦਾ ਗਾ ਆਪਦੇ। ਐਦਾਂ ਸਾਨੂੰ ਕਦੇ ਨਹੀਂ ਸਾਡੀ ਮੰਮੀ ਲਗਾਈ, ਤੂੰ ਕਿਵੇਂ ਜਾ ਸਕਦੀ ਐ? ਹੈਂ, ਹੋਰ ਦੋ ਦਿਨਾਂ ਤੇਰੀ ਮੰਮੀ ਚ ਉਦੋਂ ਉਦੋਂ ਇੱਧਰ ਥੱਲੇ ਉਤਰ ਕੇ ਆ।
ਉਦੋਂ ਫਿਰ ਮੈਂ ਨਹੀਂ ਜਾਊਂਗੀ।
ਅਮਨ ਨਹੀਂ ਵੇਖ ਲਾ ਤੇ ਥੱਲੇ ਉਤਰ। ਮੈਂ ਨੌਕਰ ਨਹੀਂ ਲੱਗਾ ਤੇਰਾ। ਬਾਰੀ ਬੰਦ ਕਰੋ ਇੱਥੇ, ਮੈਂ ਨੌਕਰ ਲੱਗਾ ਤੇਰਾ? ਕਹਿ ਮਾਮਾ ਜੀ ਬਾਰੀ ਬੰਦ ਕਰੋ।
ਮਾਮਾ ਜੀ ਬਾਰੀ।
ਉਰਲੇ ਪਾਸੇ ਆਣ ਕੇ ਕੀ ਕਰੀ ਜਾਂਦੀ ਆ?
ਪੈਡਾਗਿਰੀ ਖਾਈ ਜਾਂਦੀ ਕੁੱਤੇ ਦੀ ਜਾ ਕੇ।
ਖੋਲੀ ਹੋਈ ਆ ਉਹ।
ਹੋਰ ਉਹ ਵੇਖ, ਹੁਣ ਵੀ ਜਾ ਕੇ ਉਹ ਵੜ ਗਈ ਮੈਡਮ, ਖੋਲ ਲਿਆ ਨੇ ਪੈਕਟ।
ਉਹ ਤੇਰਾ ਭਲਾ ਨਾਈਕੀ ਏਅਰ ਜੋ, ਉਹ ਤੇਰਾ ਭਲਾ ਹੋ ਜੇ।
ਉਹ ਬੈਗ ਲੈ ਕੇ ਆਉਂਦੇ ਪਾ ਜਿੱਦਾਂ ਵੀ ਵੱਟਾ ਦਾ ਬੰਨ ਲੈਂਦਾ
ਆ ਕੀ ਹੋਇਆ ਪਿਆ ਉੱਤੇ?
ਜੇ ਵੱਟਾ ਬੰਨ ਲੈਂਦੇ
ਬਾਲਾ ਬਾਲਾ ਦੁਪੱਟਾ ਲੈ ਲਾ ਉਹਦਾ।
ਉਹ ਕਾ ਬੰਨ
ਤੈਨੂੰ ਕੋਈ ਕੁੜੀ ਚਿੜੀ ਤੇ ਨਹੀਂ ਛੇੜਦੀ ਕਿ ਤੂੰ ਛਿੜਿਆ ਛੜਾਇਆ ਆਈਆਂ?
ਕੀ ਪੰਗੇ ਕਰਨੇ ਪੈਂਦੇ ਆ।
ਕੀ ਕਹਿ ਰਹੇ ਮੈਨੇ? ਕਿੰਨੇ ਪੰਗੇ ਦੱਸ ਦੇ, ਦੱਸ ਹੈ।
ਇਹ ਬੁੜਾ ਫੱਬਦਾ ਨਹੀਂ ਅਜੇ ਵੀ। ਇਹ ਬੁੜਾ ਫੱਬਦਾ ਨਹੀਂ ਅਜੇ ਵੀ।
ਬੁੜਾ ਫਸ ਜਾਣਾ ਤੂੰ ਅਜੇ ਵੀ?
ਹਾਂ, ਫੱਬਦਾ ਨਹੀਂ ਅਜੇ।
ਅੱਜ ਫੱਬਦਾ ਪੂਰਾ।
ਬੁੜਾ ਫੱਬਦਾ ਕਿ
ਕਹਦੇ ਸਨੈਪਚੈਟ ਤੇ ਸਾਰੀਆਂ ਕੁੜੀਆਂ ਲਵ you.
ਮੈਂ ਜਾਣਾ ਸ਼ਹਿਰ ਯਾਰ, ਮੈਂ ਯਾਰ ਸੁਣਨਾ ਹੈ।
ਨਹੀਂ ਨਹੀਂ, ਕਹਿ ਲਵ you, ਕਹਿ ਲਵ you.
ਹੈਂ?
ਆਈ ਕਹਿ ਆਈ।
ਹੈਂ? ਆ ਗਿਆ ਮੈਂ ਮਿੰਟੋ ਮਿੰਟ।
ਨਹੀਂ ਨਹੀਂ, ਕਹਿ ਆਈ, ਕਹਿ ਆਈ। ਹਾਂ, ਕਹਿ ਆਈ, ਆਈ, ਕਹਿ ਆਈ।
ਉਹ ਠੀਕ ਠਾਕ ਹੁੰਦੇ।
ਉਹ ਮੁੱਛ ਦੀ ਟੂਈ ਵਾਲਾ ਕਹਿ ਆਈ।
ਆਜੂ ਆਜੂ।
ਆਜੂ ਆਜੂ ਕਹਿ ਆਈ ਲਵ।
ਆ ਗਿਆ ਮੈਂ ਮਿੰਟੋ ਮਿੰਟ।
ਔਰ ਫਲਾਈਂਗ ਕਿਸ ਕਰ ਦੇ, ਫਲਾਈਂਗ ਕਿਸ ਕਰ ਜੂ ਸਿਖਾਈ ਕਿਵੇਂ ਕਰੀਦੀ ਆ। ਐਂ ਕਰਦੇ ਸਨੈਪਚੈਟ ਤੇ ਜਿਵੇਂ ਕੁੜੀ ਮੁੰਡੇ ਨੇ ਕੀਤਾ।
ਸਹੀ ਹੈ, ਸਹੀ ਫੋਟੋ ਆਈ ਆ।
ਫੋਟੋ ਪਹਿਲਾਂ ਐਂ ਕਰ, ਫੇਰ ਹੀ ਸਲਾਹ ਲੱਗਣੀ ਤੇਰਾ ਸਾਰਾ ਪੰਜਾਬ ਵੇਖੂ।
ਤੇ ਆ ਗਿਆ, ਕਹਿੰਦਾ ਪੰਪ ਲੈ ਕੇ ਆਉਣੇ ਆ।
ਪਹਿਲਾਂ ਊਂ ਕਰਕੇ ਕਰ ਉਹ।
ਲਾਇਆ ਮੈਂ ਲਾਇਆ।
ਤੇ ਜੇ ਕਿਸੇ ਕੁੜੀ ਨੇ ਤੇਰਾ ਨੰਬਰ ਮੰਗਿਆ ਫੇਰ?
ਹਾਂ,
ਕੁੜੀ ਨੇ ਨੰਬਰ ਮੰਗਿਆ ਤੇਰਾ ਕਿਸੇ?
ਲੰਬਾ ਥੋੜਾ ਬੁੜੀਆ ਥੋੜਾ ਲਾਉਣਾ ਵਾ।
ਹੈਂ?
ਸਾਡੇ ਖੜਾ ਕੰਮ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।